ਅੱਜ ਸ਼ਹਿਰ ਨਕੋਦਰ ਵਿਖੇ ਇੱਕ ਬੇਹੱਦ ਦਿਲ ਦਹਿਲਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਇੱਕ ਭਾਈ ਗਗਨਦੀਪ ਸਿੰਘ ਨਾਮ ਦੇ ਸਾਡੇ ਪੱਤਰਕਾਰ ਵੀਰ ਉੱਤੇ ਕੱਲ੍ਹ ਰਾਤ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਅੱਧੀ ਰਾਤ ਨੂੰ ਉਸ ਵੇਲੇ ਹਮਲਾ ਕੀਤਾ ਗਿਆ, ਜਦ ਉਹ ਆਪਣੇ ਘਰ ਤੋਂ ਬਾਹਰ ਕੁਝ ਸਮੇਂ ਲਈ ਜਾਂਦੇ ਹਨ। ਉਹਨਾਂ ਦੱਸਿਆ ਕਿ ਜਦ ਕੱਲ੍ਹ ਰਾਤ ਤੇਜ਼ ਹਨੇਰੀ ਵਗ ਰਹੀ ਸੀ ਅਤੇ ਲਾਈਟ ਗਈ ਹੋਈ ਸੀ, ਉਸ ਵੇਲੇ ਜਦ ਉਹ ਆਪਣੇ ਘਰ ਤੋਂ ਬਾਹਰ ਕੁਝ ਸਮੇਂ ਲਈ ਆਏ ਤੇ ਅਚਾਨਕ ਹਨੇਰੇ ਵਿੱਚ ਉਹਨਾਂ ਤੇ ਕੁਝ ਵਿਅਕਤੀਆਂ ਨੇ ਬੇਹੱਦ ਤੇਜ਼ ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਉਹਨਾਂ ਨੂੰ ਗੰਭੀਰ ਰੂਪ ਵਿੱਚ ਜ਼ਖਮੀ ਕੀਤਾ। ਇਸ ਹਮਲੇ ਵਿੱਚ ਉਹ ਬਾਲ-ਬਾਲ ਬਚੇ, ਪਰ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਅਤੇ ਬੇਹੋਸ਼ ਵੀ ਹੋ ਜਾਂਦੇ ਹਨ। ਹਮਲਾਵਰ ਇਸ ਹਮਲੇ ਨੂੰ ਅੰਜਾਮ ਦੇ ਕੇ ਫਰਾਰ ਹੋ ਗਏ। ਇਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਵੱਲੋਂ ਉਹਨਾਂ ਨੂੰ ਹਸਪਤਾਲ ਪਹੁੰਚਾਇਆ ਜਾਂਦਾ ਹੈ ਅਤੇ ਉਹਨਾਂ ਦੀ ਜਾਨ ਬਚਾਈ ਗਈ। ਨਕੋਦਰ ਤੋਂ ਪੱਤਰਕਾਰ ਰਾਜੇਸ਼ ਕੁਮਾਰ ਦੀ report।
KD World Punjabi News channel ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ। ਅੱਜ ਆਪਾਂ ਪਹੁੰਚੇ ਹਾਂ ਸਿਵਲ ਹਸਪੀਟਲ ਨਕੋਦਰ ਵਿਖੇ, ਜਿੱਥੇ ਆਪਣੇ ਪੱਤਰਕਾਰ ਗਗਨਦੀਪ ਸਿੰਘ, ਉਹਨਾਂ ਤੇ ਕੱਲ੍ਹ ਰਾਤ ਕਾਤਲਾਨਾ ਹਮਲਾ ਹੋਇਆ। ਆਓ ਤੁਹਾਨੂੰ ਲੈ ਚੱਲਦੇ ਹਾਂ ਹਸਪਤਾਲ ਦੇ ਅੰਦਰ ਤੇ ਜਾਣਦੇ ਹਾਂ ਕੀ ਹੈ ਪੂਰਾ ਮਾਮਲਾ।
KD world Punjabi news ਅਤੇ ਆਵਾਜ਼ ਪੰਜਾਬ ਦੀ ਨਿਊਜ਼ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪਿਆਰੇ ਦਰਸ਼ਕੋ, ਤਸਵੀਰਾਂ ਵਿਖਾ ਰਹੇ ਹਾਂ ਤੁਹਾਨੂੰ ਸਿਵਲ ਹਸਪਤਾਲ ਨਕੋਦਰ ਦੀਆਂ, ਜਿੱਥੇ ਕਿ ਜੇ ਆਪਾਂ ਗੱਲ ਕਰੀਏ ਕਿ ਕਲਮ ਤੇ ਹਮਲਾ, ਇੱਕ ਪੱਤਰਕਾਰ ਸਾਡੇ ਵੱਡੇ ਵੀਰ ਸਾਡੇ ਨਾਲ ਮੌਜੂਦ ਨੇ। ਕੱਲ੍ਹ ਕੁਝ ਅਣਪਛਾਤੇ ਬੰਦਿਆਂ ਨੇ, ਕੁਝ ਅਣਪਛਾਤੇ ਲੋਕਾਂ ਨੇ ਇਹਨਾਂ ਤੇ ਹਮਲਾ ਕੀਤਾ। ਆਓ ਜਾਣਦੇ ਹਾਂ ਕਿ ਕੀ ਸੀ ਪੂਰਾ ਮਾਮਲਾ। ਹਾਂਜੀ ਵੀਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਵੀਰ, ਸਭ ਤੋਂ ਪਹਿਲੇ ਸਾਡੇ ਦਰਸ਼ਕ ਵੀਰਾਂ ਨੂੰ ਆਪਣਾ ਨਾਂ ਦੱਸ ਦਿਓ।
ਮੇਰਾ ਨਾਮ ਭਾਈ ਗਗਨਦੀਪ ਸਿੰਘ ਆ, ਡੀਡੀ ਟੀਵੀ ਚੈਨਲ, ਦੀਪ ਦਮਨ ਟੀਵੀ ਚੈਨਲ ਦਾ ਮੈਂ ਵੀ ਰਿਪੋਰਟਰ ਹਾਂ ਨਾਲ।
ਔਰ ਇਹ ਕਿੰਨੇ ਸਮੇਂ ਤੋਂ ਤੁਸੀਂ ਜੁੜੇ ਹੋ ਆਪਣੀ ਇਸ ਮੀਡੀਆ ਲਾਈਨ ਦੇ ਨਾਲ?
ਮੈਨੂੰ ਤਕਰੀਬਨ 4 ਕੁ ਸਾਲ ਹੋ ਗਏ ਆ।
ਔਰ ਇਹ ਜਿਹੜਾ ਹਾਦਸਾ ਪੇਸ਼ ਆਇਆ, ਇਹ ਕਦੋਂ, ਮਤਲਬ ਕਿ ਪੂਰਾ ਸਾਨੂੰ ਦੱਸੋ ਸਾਡੇ ਦਰਸ਼ਕ ਵੀਰਾਂ ਨੂੰ, ਕਦੋਂ ਇਹ ਮਤਲਬ ਹੋਇਆ?
ਇਹ ਜਿਹੜੀ ਅੱਜ ਰਾਤ ਲੰਘ ਕੇ ਗਈ ਆ ਰਾਤ, ਹਨੇਰੀ ਬਹੁਤ ਚੱਲੀ ਸੀਗੀ ਰਾਤ ਤੇ ਲਾਈਟ ਚਲੀ ਗਈ ਸੀਗੀ। ਮੈਂ ਸਾਰਾ ਟੱਬਰ ਤਕਰੀਬਨ ਅਸੀਂ ਜੀ ਜਾਗਦੇ ਸੀਗੀ ਤੇ ਮੈਂ ਸੌਣ ਹੀ ਲੱਗਾ ਸੀ, ਮੈਂ ਕਿਹਾ ਚੱਲ ਮੈਂ ਬਾਥਰੂਮ ਕਰ ਆਵਾਂ ਬਾਹਰ। ਤੇ ਮੈਂ ਬਾਥਰੂਮ ਕਰਨ ਵਾਸਤੇ ਜਦੋਂ ਐਡੇ ਬਾਹਰ ਨਿਕਲਿਆ ਹੀ ਆਪਣੇ ਬਰਾਂਡੇ ਦੇ ਵਿੱਚੋਂ, ਤੇ ਬਾਹਰ ਜਿਹੜੇ ਬੰਦੇ ਪਹਿਲਾਂ ਹੀ ਮਤਲਬ ਸ਼ਸਤਰ ਲੈ ਕੇ, ਤੇਜ਼ ਹਥਿਆਰ ਸ਼ਸਤਰ ਲੈ ਕੇ ਖੜ੍ਹੇ ਸੀਗੇ। ਜਦੋਂ ਮੈਂ ਆਪਣੇ ਕਮਰੇ ਚੋਂ ਬਾਹਰ ਐਂਟਰੀ ਕੀਤੀ ਆ ਤਾਂ ਉਹਨਾਂ ਮੇਰੇ ਤੇ ਜਿਹੜੇ ਹਥਿਆਰ ਸੀਗੇ ਉਹ ਚਲਾਉਣੇ ਸ਼ੁਰੂ ਕਰ ਦਿੱਤੇ।
ਮਤਲਬ ਤੁਸੀਂ ਆਖ ਰਹੇ ਹੋ ਕੱਲ੍ਹ ਜਦੋਂ ਮੌਸਮ ਖਰਾਬ ਹੋਇਆ ਔਰ ਹਨੇਰੀ ਬਹੁਤ ਤੇਜ਼ ਚੱਲ ਰਹੀ ਸੀ, ਉਸ ਸਮੇਂ ਲਾਈਟ ਵੀ ਗਈ ਹੋਈ ਸੀ, ਉਸ ਸਮੇਂ ਤੁਸੀਂ ਬਾਹਰ ਆਏ ਹੋ?
ਉਸ ਸਮੇਂ ਬਾਹਰ ਆਏ, ਹਾਂਜੀ। ਉਦੋਂ ਫਿਰ ਉਹਨਾਂ ਨੇ ਮੇਰਾ ਪਹਿਲੀ ਜਿਹੜੀ ਉਹਨਾਂ ਕੋਲ ਦਾਤਰ ਸੀ ਸ਼ਾਇਦ ਕਿ ਕਿਰਪਾਨ ਸੀਗੀ, ਪਹਿਲੀ ਉਹਨਾਂ ਨੇ ਕਿਰਪਾਨ ਮੇਰੇ ਆਹ ਮਾਰੀ ਆ ਧੌਣ ਤੇ, ਇੱਥੇ ਯਾਨੀ ਕਿ ਸੱਤ ਟਾਂਕੇ ਲੱਗੇ ਆ। ਦੂਜੀ ਉਹਨਾਂ ਨੇ ਮੇਰੇ ਇੱਧਰਲੇ ਬੰਨੇ ਮਾਰੀ ਆ। ਦੋ ਬੰਦੇ ਸੀ, ਦੋਵੇਂ ਵਾਰੀ-ਵਾਰੀ ਵਾਰ ਕਰਦੇ ਸੀਗੇ, ਇੱਧਰ ਵੀ ਲੱਗਾ ਹੋਇਆ। ਫਿਰ ਜਦੋਂ ਮਾਰਨ ਲੱਗੇ, ਫਿਰ ਮੈਂ ਆਪਣਾ ਗੁੱਟ ਅੱਗੇ ਕਰ ਦਿੱਤਾ, ਹੱਥ ਅੱਗੇ ਕਰ ਦਿੱਤਾ, ਮੇਰੇ ਹੱਥ ਤੇ ਯਾਨੀ ਕਿ ਹੱਡੀ ਜਿਹੜੀ ਵੱਢੀ ਗਈ ਆ ਹੱਥ ਦੀ।
ਅਫਸੋਸ ਵਾਲੀ ਗੱਲ ਇਹ ਆ ਵੀ ਮੈਂ ਰਾਤ 3 ਵਜੇ ਦਾ ਇੱਥੇ ਆਇਆ ਵਾਂ ਤੇ ਮੈਨੂੰ ਕਿਸੇ ਵੀ ਡਾਕਟਰ ਨੇ ਮੇਰਾ ਅਜੇ ਤੱਕ, ਅਸੀਂ ਕਹਿ ਕਹਾ ਕੇ ਭਾਜੀ ਉਹਨਾਂ ਨੇ ਐਕਸਰਾ ਕਰਵਾਇਆ, ਉਹ ਵੀ ਬੜੇ ਜ਼ੋਰ ਦੇ ਨਾਲ। ਚਲੋ ਤੁਸੀਂ ਆਪਾਂ ਪੱਤਰਕਾਰੀ ਲਾਈਨ ਦੇ ਵਿੱਚ ਤਾਂ ਹੋ ਗਿਆ, ਪਤਾ ਕੋਈ ਆਮ ਬੰਦਾ ਹੋਵੇ, ਮੈਨੂੰ ਲੱਗਦਾ ਉਹਦੀ ਇੱਥੇ ਕੇਅਰ ਹੀ ਨਹੀਂ ਹੈਗੀ, ਪੁੱਛ ਦੱਸ ਹੀ ਨਹੀਂ ਹੈਗੀ। ਮੇਰੇ ਦੋ ਟੱਕ ਲੱਗੇ ਹੋਏ ਆ, ਆਹ ਦੋਵੇਂ ਉਂਗਲੀਆਂ ਜਿਹੜੀਆਂ ਵਾ, ਇਹਨਾਂ ਦੀ ਜਿਹੜੀਆਂ ਹੱਡੀਆਂ ਜਿਹੜੀਆਂ ਵੱਢੀਆਂ ਗਈਆਂ ਵਾ, ਐਕਸਰੇ ਦੇ ਵਿੱਚ ਆਇਆ। ਤੇ ਭਾਜੀ ਉੱਥੇ ਜਦੋਂ ਉਹਨਾਂ ਨੇ ਮੇਰੇ ਹੱਥ 'ਚ ਮੋਬਾਈਲ ਸੀਗਾ, ਮੈਂ ਮੋਬਾਈਲ ਮਾਰਿਆ ਉਹਦੇ ਮੂੰਹ ਤੇ, ਤੇ ਉਹਨੂੰ ਇੱਦਾਂ ਲੱਗਾ ਵੀ ਸ਼ਾਇਦ ਇਹਦੇ ਕੋਲ ਕੋਈ ਹਥਿਆਰ ਵਾ, ਤੇ ਉਹ ਭੱਜ ਗਿਆ, ਫਿਰ ਪਿਛਾਂਹ ਹੋ ਗਿਆ। ਤੇ ਫਿਰ ਮੈਂ ਉਹਨਾਂ ਚੋਂ ਮੈਂ ਆਪਣੇ ਬੱਚਿਆਂ ਨੂੰ ਆਵਾਜ਼ ਮਾਰੀ, ਜਿਹੜੇ ਮੇਰੇ ਕੋਲ ਨੌਜਵਾਨ ਮੁੰਡੇ ਆ, ਤੇ ਉਹਨਾਂ ਚੋਂ ਇਹ ਵੀ ਬਾਹਰ ਨਿਕਲ ਆਏ ਹਥਿਆਰ ਲੈ ਕੇ, ਤੇ ਫਿਰ ਉਹ ਭੱਜ ਗਏ। 1.5 ਕੁ ਕਿੱਲਾ ਗੱਡੀ ਜਿਹੜੀ ਦੂਰ ਖੜੀ ਸੀ, ਜਿੱਥੇ ਉਹ ਜਾ ਕੇ ਗੱਡੀ 'ਚ ਬੈਠੇ ਆ। ਉਹ ਗੱਡੀ ਇੱਦਾਂ ਲੱਗਦੀ ਵੀ ਜਾਂ ਤੇ ਸਿਵਟ ਜਾਂ i20 ਗੱਡੀ ਹੋਊ।
ਵੀਰੇ, ਜਿਹੜਾ ਬਹੁਤ ਹੀ ਜ਼ਬਰਦਸਤ ਔਰ ਕਾਤਿਲਾਨਾ ਹਮਲਾ ਤੁਹਾਡੇ ਤੇ ਹੋਇਆ, ਔਰ ਇਸ ਤੋਂ ਪਹਿਲਾਂ ਵੀ ਤੁਹਾਨੂੰ ਕੋਈ ਇਸ ਤਰ੍ਹਾਂ ਦੀ ਕੋਈ ਕਾਲ ਆਈ ਹੋਵੇ ਜਾਂ ਇਸ ਤੋਂ ਪਹਿਲਾਂ ਕੋਈ ਛੁੱਟ-ਪੁੱਟ ਘਟਨਾ ਹੋਈ ਹੋਵੇ ਤੁਹਾਡੇ ਨਾਲ?
ਪੱਤਰਕਾਰੀ ਦੇ ਵਿੱਚ ਤੁਹਾਨੂੰ ਪਤਾ ਹੀ ਆ, ਕਈ ਵਾਰੀ ਮਾਂਹ ਕਿਸੇ ਨੂੰ ਬਾਦੀ ਹੁੰਦੀ ਆ ਤੇ ਕਿਸੇ ਨੂੰ, ਹੈ ਨਾ। ਪੱਤਰਕਾਰੀ ਦੇ ਵਿੱਚ ਜਦੋਂ ਆਪਾਂ ਕਿਸੇ ਇੱਕ ਪੱਖ ਦੀ ਗੱਲ ਕਰਦੇ, ਦੂਜੇ ਨੂੰ ਕਈ ਵਾਰੀ ਮਿਰਚਾਂ ਲੱਗ ਵੀ ਜਾਂਦੀਆਂ, ਤੇ ਮਾੜਾ ਮੋੜ ਤੇ ਹੁੰਦਾ ਰਹਿੰਦਾ ਵਾ ਇਹਦੇ ਵਿੱਚ ਵੀ ਤੁਸੀਂ ਸਾਡੀ ਆਹ ਖਬਰ ਲਾਤੀ, ਤੁਸੀਂ ਆਹ ਲਾਤੀ। ਪਰ ਮੈਨੂੰ ਇੰਨਾ ਨਹੀਂ ਸੀਗਾ ਵੀ ਮੇਰੇ ਨਾਲ ਕੋਈ ਨਾ ਕੋਈ ਮੇਰੇ ਨਾਲ ਵਿਰੋਧ ਕਰੂਗਾ, ਪਰ ਇੰਨੀ ਅੱਜ ਤੱਕ ਕੋਈ ਆਪਾਂ ਕੀਤਾ ਵੀ ਨਹੀਂ ਇੱਥੋਂ ਤੱਕ ਕੋਈ ਸਾਡੇ ਨਾਲ ਕੋਈ ਵੈਰ ਵਿਰੋਧ ਵਾਲੀ ਗੱਲ।
ਔਰ ਇੱਥੇ ਜਿਹੜਾ ਤੁਹਾਨੂੰ ਐਡਮਿਟ ਕਰਵਾਇਆ ਗਿਆ, ਕਦੋਂ, ਕੀ ਸਮਾਂ ਸੀ? ਰਾਤੀ ਹੋ ਗਿਆ ਸੀ ਐਡਮਿਟ?
ਹਾਂਜੀ, ਰਾਤੀ 12:05 ਤੇ ਮੇਰੇ ਤੇ ਹਮਲਾ ਹੋਇਆ ਤੇ 12:15 ਕੁ ਮਿੰਟ ਤੇ ਅਸੀਂ ਚੌਂਕੀ ਫੋਨ ਲਾਇਆ ਤੇ 12:30-35 ਮਿੰਟ ਤੇ ਜਿਹੜੀ ਚੌਂਕੀ ਇੰਚਾਰਜ ਤੇ ਸਰਬਜੀਤ ਸਿੰਘ ਹੌਲਦਾਰ, ਉਹ ਦੋਵੇਂ ਸਾਡੇ ਕੋਲ ਪਹੁੰਚ ਗਏ ਆ। ਉਹ ਫਿਰ ਮੈਨੂੰ ਨਾਲ ਲੈ ਕੇ ਮਤਲਬ ਹਸਪਤਾਲ ਸ਼ਾਹਕੋਟ ਲੈ ਕੇ ਗਏ। ਉੱਥੇ ਜਾ ਕੇ ਉਹਨਾਂ ਨੂੰ ਦਾਖਲ ਕਰਾਇਆ। ਉੱਥੇ ਉਹਨਾਂ ਨੇ ਮੇਰੇ ਜਿਹੜੇ ਟਾਂਕੇ ਟੂੰਕੇ ਲਾਏ ਆ ਤੇ ਉੱਥੋਂ ਉਹਨਾਂ ਨੇ ਮੁੜ ਕੇ ਫਿਰ ਇੱਥੇ ਸ਼ਿਫਟ ਕਰਤਾ, 3:30 ਵਜੇ ਇੱਥੇ ਆਏ ਆ।
ਸੋ ਇੱਥੇ ਜਦੋਂ ਤੁਸੀਂ ਸਿਵਲ ਹਸਪਤਾਲ ਨਕੋਦਰ ਵਿਖੇ ਆਏ ਹੋ, ਇੱਥੇ ਦੀਆਂ ਸੇਵਾਵਾਂ ਤੁਹਾਨੂੰ ਠੀਕ ਲੱਗੀਆਂ? ਇਹਨਾਂ ਦੀ ਜਿਹੜੀ ਤੁਹਾਡੀ ਫਸਟ ਏਡ ਸੀ ਜਾਂ ਡਾਕਟਰਾਂ ਨੇ ਜਿਹੜੀ ਤੁਹਾਨੂੰ ਪਹਿਲੀ ਪਹਿਲ ਦੇ ਆਧਾਰ ਤੇ ਜਿਹੜੀ ਕਾਰਵਾਈ ਕੀਤੀ, ਉਹ ਤੁਹਾਨੂੰ ਠੀਕ ਲੱਗੀ?
ਨਹੀਂ, ਉਹਨਾਂ ਨੇ ਮੇਰੇ ਤੇ ਜਿਹੜੀ ਕੀਤੀ ਆ ਵਧੀਆ, ਉਹਨਾਂ ਨੇ ਮੇਰੇ ਟਾਂਕੇ ਵੀ ਲਾਏ ਆ, ਕੇਅਰ ਵੀ ਕੀਤੀ ਆ। ਮਨਜੀਤ ਸਿੰਘ ਸੀਗਾ ਡਾਕਟਰ ਤੇ ਮਨਪ੍ਰੀਤ ਸਿੰਘ ਸ਼ਾਇਦ, ਗੁਰਸਿੱਖ ਆ ਬੰਦਾ। ਇੱਥੇ ਜਦੋਂ ਆਇਆ ਤੇ ਮੇਰੇ ਕੋਲ ਡਾਕਟਰ ਆਇਆ ਜ਼ਰੂਰ ਆ ਤੇ ਉਹਨੇ ਪੁੱਛਿਆ ਵੀ ਕਿੱਦਾਂ ਵੀ ਤੁਹਾਨੂੰ ਉਹਨਾਂ ਨੇ ਟੀਕੇ ਟੂਕੇ ਲਾਤੇ ਆ, ਪਰ ਉਸ ਤੋਂ ਬਾਅਦ ਆ ਮੈਨੂੰ ਦੁਪਹਿਰ ਤੱਕ 2 ਵਜੇ ਤੱਕ ਕਿਸੇ ਨੇ ਨਹੀਂ ਪੁੱਛਿਆ ਆਣ ਕੇ ਵੀ ਤੁਸੀਂ ਭਾਈ ਕੋਈ ਟੀਕਾ, ਕੋਈ ਗੋਲੀ, ਕੋਈ ਕੀ ਤੁਹਾਨੂੰ ਕੋਈ ਚਾਹੀਦਾ, ਕੋਈ ਨਹੀਂ ਇੱਥੇ ਵੜਿਆ।
ਵੀਰ, ਇੱਕ ਮੀਡੀਆ ਪਰਸਨ ਸ਼ਖਸ ਦੇ ਨਾਲ ਇਸ ਤਰ੍ਹਾਂ ਦੀ ਵਾਰਦਾਤ ਹੋਣਾ, ਇਸ ਤਰ੍ਹਾਂ ਦੀ ਘਿਨੌਣੀ ਵਾਰਦਾਤ ਹੋਣਾ ਬਹੁਤ ਹੀ ਗਲਤ, ਹਰੇਕ ਬੰਦਾ ਇਸ ਨੂੰ ਗਲਤ ਆਖੇਗਾ।